ਦਾ ਕੇਸ ਡੈਫਰਮੇਸ਼ਨ ਦਾ ਅਰਵਿੰਦ ਕੇਜਰੀਵਾਲ ਸੰਜੇ ਸਿੰਘ ਤੇ ਅਸ਼ੀਸ਼ ਖਤਾਨ ਦੇ ਖਿਲਾਫ ਜੋ ਕੇਸ ਦਾਇਰ ਕੀਤਾ ਸੀ ਮੈਂ ਜੀਦੇ ਚ ਅਰਵਿੰਦ ਕੇਜਰੀਵਾਲ ਸਾਹਿਬ ਨੇ ਔਰ ਅਸ਼ੀਸ਼ ਖਤਾਨ ਸਾਹਿਬ ਨੇ ਅਨਕੰਡੀਸ਼ਨਲ ਅਪੋਲੋਜੀ ਮੰਗੀ ਸੀ ਅੱਜ ਉਸ ਕੇਸ ਦੀ ਤਰੀਕ ਲੱਗੀ ਸੀ ਲੰਬੇ ਸਮੇਂ ਤੋਂ ਸੰਜੇ ਸਿੰਘ ਕਿਉਂਕਿ ਜੇਲ੍ਹ 'ਚ ਦਿੱਤੇ ਹੋਏ ਸਨ ਔਰ ਉਹ ਤਰੀਕਾ ਤੇ ਨਹੀਂ ਆਉਂਦੇ ਸੀ ਪਿਛਲੀ ਤਰੀਕ ਤੇ ਉਹ ਆਏ ਤੇ ਦਾਸ ਨਹੀਂ ਆ ਸਕਿਆ ਕੁਛ ਰਜੇ ਵਹਿ ਕਰਕੇ ਅੱਜ ਔਨਰੇਬਲ ਜੱਜ ਸਾਹਿਬ ਨੇ ਔਨਰੇਬਲ ਸੀਜੀਐਮ ਸਾਹਿਬ ਦੀ ਕੋਰਟ ਨੇ ਅੱਜ ਦੀ ਤਰੀਕ ਦੇ ਕੇ 18 7 2024 'ਚ ਮੈਨੂੰ ਇੱਕ ਓਪਰਚ्युनिटी ਲਾਸਟ ਓਪਰਚ्युनिटी ਦਿੱਤੀ ਸੀ ਕਿ ਤੁਸੀਂ ਆ ਕੇ ਆਪ ਦਾ ਜਿਹੜਾ ਕੇਸ ਹੈ ਉਸ ਨੂੰ ਅੱਗੇ ਚਲਾਓ ਇਸ ਲਈ ਉਸ ਆਰਡਰ ਦੀ ਤਾਮੀਲ ਕਰਦਿਆਂ ਅੱਜ ਇਸ ਆਨਰੇਬਲ ਕੋਰਟ 'ਚ ਮੈਂ ਪਹੁੰਚਿਆ ਸੀ ਤੇ ਅੱਜ ਉਹ ਕੇਸ ਜਿਹੜਾ ਸਵੇਰੇ 10:30 ਪਾਉਣੇ 11 ਤੋਂ ਆਏ ਆ ਉਹ ਕੇਸ ਅੰਦਰ ਚੱਲਦਾ ਸੀ ਹੁਣ ਇਹਦੀ ਅਗਲੀ ਤਾਰੀਖ 17 17 8 17 17 ਅਗਸਤ ਅਗਸਤ ਉਹ ਅਗਲੀ ਤਰੀਕੇ ਦੀ ਪਈ ਹੈ ਸੰਜੀਤ ਸਿੰਘ ਉਹਦਾ ਬੁਲਾਰਾ ਹਾਂ ਜੀ ਦੇ ਵਕੀਲ ਦੇਖੋ ਮੈਂ ਐਸਆਈਟੀ ਆ ਜੀ ਭਗਵੰਤ ਮਾਨ ਦਾ ਹੱਥ ਠੋਕਾ ਔਰ ਮੈਂ ਇਹ ਗੱਲ ਕਿਉਂ ਕਹਿ ਰਿਹਾ ਕਿਉਂਕਿ ਪੰਜਾਬ ਦੇ ਚੀਫ ਮਿਨਿਸਟਰ ਹੀ ਪੰਜਾਬ ਦੇ ਹੋਮ ਮਿਨਿਸਟਰ ਨੇ ਔਰ ਉਹ ਭਗਵੰਤ ਮਾਨ ਨੇ ਔਰ ਜਿੰਨੇ ਵੀ ਪੁਲਿਸ ਅਧਿਕਾਰੀ ਦੇ ਤਬਾਦਲੇ ਜੋ ਕਰਦਾ ਹੋਮ ਮਿਨਿਸਟਰ ਕਰਦਾ ਚੀਫ ਮਿਨਿਸਟਰ ਕਰਦਾ ਹੁਣ ਐਸਆਈਟੀ ਇੱਕ ਨਹੀਂ 5 6 ਐਸਆਈਟੀਆਂ ਬਦਲਤੀਆਂ ਨੇ ਪਹਿਲਾਂ ਉਹਨਾਂ ਦੀ ਮਨਪਸੰਦਾ ਬਦਲੀ ਕੀਤੀ ਜਾਂਦੀ ਹੈ ਫਿਰ ਐਸਆਈਟੀ ਨੂੰ ਫਾਰਮ ਕੀਤਾ ਜਾਂਦਾ ਮੇਰੇ ਮੁਤਲਕ ਡੀਜੀਪੀ ਲੈਵਲ ਦੀ ਐਸਆਈਟੀ ਸ਼ੁਰੂ ਹੋਈ ਸੀ ਹੁਣ ਆ ਕੇ ਡੀਆਈਜੀ ਲੈਵਲ ਤੋਂ ਡੀਐਸਪੀ ਇਨਸਪੈਕਟਰ ਲੈਵਲ ਤੇ ਡਿੱਗ ਗਈ ਆ ਮਗਰ ਤੁਸੀਂ ਸ਼ਰਾਰਤਾ ਵੇਖੋ ਕਿਸ ਤਰ੍ਹਾਂ ਹੋ ਰਹੀਆਂ ਨੇ ਕੀ ਭਗਵੰਤ ਮਾਨ ਦਾ ਇੱਕ ਲੀਡਿੰਗ ਅਖਬਾਰ ਚ ਅੰਗਰੇਜ਼ੀ ਦੇ ਅਖਬਾਰ ਚ ਇੰਟਰਵਿਊ ਹੋਇਆ ਪਰਸਨਲ ਇੰਟਰਵਿਊ ਵਿਦ ਅਸਿਸਟੈਂਟ ਐਡੀਟਰ ਉਹਦੇ ਚ ਭਗਵੰਤ ਮਾਨ ਸਾਹਿਬ ਆਪ ਕਹਿ ਰਹੇ ਆ ਕਿ ਚਲਾਨ ਤਾਂ ਜਰੂਰ ਪੇਸ਼ ਕਰਾਂਗੇ ਹੁਣ ਚਲਾਨ ਮੁੱਖ ਮੰਤਰੀ ਨੇ ਕਰਨਾ ਹੈ ਕਿ ਐਸਆਈਟੀ ਨੇ ਕਰਨਾ ਹੁੰਦਾ ਫੇਰ ਮੁੱਖ ਮੰਤਰੀ ਸਾਹਿਬ ਕਹਿ ਰਹੇ ਆ ਭਗਵੰਤ ਮਾਨ ਜੀ ਕਿ ਅਸੀਂ ਕੇਸ ਫਾਈਲ ਰੀਰਾਈਟ ਕਰ ਰਹੇ ਆ which is ਇਲੀਗਲ ਕੰਮ ਗੈਰ ਕਾਨੂੰਨੀ ਉਹ ਕੰਮ ਵੀ ਕਰ ਰਹੇ ਆ ਔਰ ਅੱਜ ਵੀ ਉਸ ਗੈਰ ਕਾਨੂੰਨੀ ਕੰਮ ਦਾ ਇੱਕ ਨਵਾਂ ਨਜ਼ਰੀਆ ਵੇਖਣ ਨੂੰ ਮਿਲਿਆ ਇਹਨਾਂ ਨੇ ਮੈਨੂੰ ਸਮਨ ਭੇਜਿਆ ਮੈਂ ਉਹ ਸਮਨ ਨੂੰ ਜੋ ਲੀਗਲ ਅਧਿਕਾਰ ਨੇ ਸਾਡੇ ਹਾਈ ਕੋਰਟ ਚ ਆਨਰੇਬਲ ਹਾਈ ਕੋਰਟ ਚ ਚੈਲੰਜ ਕੀਤਾ ਉੱਥੋਂ ਸਰਕਾਰ ਭੱਜੀ ਉਥੇ ਇਹ ਲਿਖ ਕੇ ਦੇ ਕੇ ਆਏ ਕੀ ਹਾਂ ਸਾਡੇ ਅਸੀਂ ਗਲਤ ਕੰਮ ਕੀਤਾ ਅਸੀਂ ਆਪਦੇ ਸਮਨ ਵਾਪਸ ਲੈਨੇ ਪਿੱਛੇ ਰੌਲਾ ਪੈ ਗਿਆ ਸਿਆਸੀ ਦੋ ਦਿਨ ਨਹੀਂ ਪੀਤੇ ਮੈਨੂੰ ਫੇਰ ਸਮਨ ਭੇਜਤਾ ਸਮਨ ਭੇਜਣ ਦੀ ਸ਼ਰਾਰਤ ਵੇਖੋ ਕੀ ਕੀਤੀ ਕਿ ਸਮਨ ਦੀ ਤਰੀਖ 18 ਜੁਲਾਈ ਪਾਤੀ ਜਦ ਕਿ 6 ਜੁਲਾਈ ਨੂੰ ਅਰਵਿੰਦ ਆਪਣਾ ਸੰਜੇ ਸਿੰਘ ਆਇਸਨ ਕੋਰਟ ਚ ਔਰ ਸਭ ਨੂੰ ਪਤਾ ਇਹ ਤਾਂ ਮੇਰੀ ਜਿਹੜੀ ਸਰਕਾਰ ਹੈ ਫੋਨ ਟੈਪਿੰਗ ਵੀ ਕਰਦੀ ਆ ਮੇਰੀ ਨજર ਵੀ ਰੱਖਦੀ ਆ ਮੈਂ ਕਿੱਥੇ ਜਾ ਰਿਹਾ ਕਿੱਥੇ ਨਹੀਂ ਜਾ ਰਿਹਾ ਘਰ 'ਚ ਕੌਣ ਮੈਨੂੰ ਮਿਲਣ ਆ ਰਿਹਾ ਨਹੀਂ ਮਿਲਣ ਆ ਰਿਹਾ ਉਹਦੀ ਖਬਰ ਵੀ ਰੱਖਦੀ ਆ ਤੇ ਭਾਈ ਤੁਹਾਨੂੰ ਖਬਰ ਨਹੀਂ ਸੀ ਕਿ 6-7 ਨੂੰ ਜਦੋਂ ਸੰਜੇ ਸਿੰਘ ਆਇਆ ਸੀ ਕਿਉਂਕਿ ਸੰਜੇ ਸਿੰਘ ਵੀ ਰੂਲਿੰਗ ਪਾਰਟੀ ਦਾ ਭਗਵੰਤ ਮਾਨ ਦਾ ਮਿੱਤਰ ਪਿਆਰਾ ਤੇ ਜਦ ਤੇਰੇ ਮਿੱਤਰ ਪਿਆਰੇ ਨੂੰ ਮੈਂ ਭਾਜਣਾ ਪਾਈਆ ਇਹ ਭਗਵੰਤ ਮਾਨ ਨੇ ਤਾਂ ਉਹਦੀ ਮਦਦ ਕਰਨੀ ਸੀ 18 ਸਤ ਜਦੋਂ ਮੈਨੂੰ ਲਾਸਟ ਓਪਰਚੁਨਿਟੀ ਇੱਥੇ ਦਿੱਤੀ ਆ ਉਸ ਦਿਨ ਹੀ ਉੱਥੇ ਸੱਦ ਲਿਆ ਕਿ ਇੱਥੇ ਆਵੇ ਨਾ ਤੇ ਸੰਜੀਤ ਸਿੰਘ ਦੀ ਮਦਦ ਹੋ ਜੇ ਮਗਰ ਮੇਰੇ ਕੋਲ ਵੀ ਕੁਝ ماہر ਵਕੀਲ ਨੇ ਉਹ ਰੱਬ ਨੇ ਸਾਨੂੰ ਵੀ ਅਕਲ ਦਾ ਖਾਨਾ ਦਿੱਤਾ ਤੇ ਜਦ ਮੈਂ ਆਪਦੇ ਵਕੀਲਾਂ ਨੂੰ ਕੰਸਲਟ ਕੀਤਾ ਉਹਨਾਂ ਨੇ ਮੈਨੂੰ ਸਪਸ਼ਟ ਇਹ ਗੱਲ ਕਹੀ ਕਿ ਜੇ ਤੂੰ ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਪੇਸ਼ ਨਹੀਂ ਹੋਏਂਗਾ ਤੇ ਇਹ ਕੇਸ ਦਾ ਫਿਰ ਸੰਜੇ ਸਿੰਘ ਨੂੰ ਫਾਇਦਾ ਮਿਲੂਗਾ ਇਸ ਲਈ ਤੁਹਾਨੂੰ ਪੇਸ਼ ਹੋਣਾ ਪੈਣਾ ਜੱਜ ਸਾਹਿਬ ਦੇ ਆਰਡਰ ਨੇ ਮਗਰ ਮੈਂ ਪੁੱਛਣਾ ਚਾਹੁੰਨਾ ਹੱਥ ਟੋਕਾ ਐਸਆਈਟੀ ਨੂੰ ਕਿ ਭਾਈ ਅਖਬਾਰਾਂ ਤਾਂ ਪੜਦੇ ਹੀ ਹੋ ਉਹ ਅਖਬਾਰਾਂ 'ਚ ਵੀ ਖਬਰ ਲੱਗੀ ਮੈਂ ਕਟਿੰਗ ਵੀ ਭੇਜੀ ਆ ਪ੍ਰਿੰਟ ਇਲੈਕਟ੍ਰੋਨਿਕ মিডিਆ 'ਚ ਵੀ ਲੱਗਿਆ ਜਿੰਨੇ ਛੋਟੇ ਮੋਟੇ ਚੈਨਲ ਨੇ ਸਭ ਨੇ ਚਲਾਇਆ ਕਿ 18 ਸਤ ਅਗਲੀ ਤਰੀਕ ਹੈ ਤੇ ਸਾਡੇ ਐਸਆਈਟੀ ਵਾਲੇ ਕਿੱਥੇ ਸੁੱਤੇ ਸੀ ਕੀ ਭਗਵੰਤ ਮਾਨ ਨੇ ਰਾਤ ਨੂੰ ਪੈਗ ਲਾ ਕੇ ਫੋਨ ਕਰਤਾ ਕਿ ਸੱਤ ਲੋ ਤੇ ਇਹਨਾਂ ਨੇ ਵਿਚਾਰਿਆ ਨਹੀਂ ਅਕਲ ਦਾ ਇਸਤੇਮਾਲ ਤਾਂ ਕਰਦੇ ਨਹੀਂ ਸੱਤ ਲਿਆ ਔਰ ਮੈਂ ਅਗਲੀ ਗੱਲ ਲਿਖਤੀ ਮੈਂ ਕਿਹਾ ਨਵੀਂ ਸ਼ਰਾਰਤ ਨਾ ਕਰਿਓ ਜਿਵੇਂ ਪਹਿਲਾਂ ਸ਼ਰਾਰਤਾਂ ਹੋਈਆਂ ਨੇ ਨਾ ਜੀ ਇੱਕ ਦਿਨ ਮੈਨੂੰ ਸ਼ਹੀਦੀ ਦਿਹਾੜੇ ਸੱਤ ਲਿਆ ਜਦੋਂ ਛੋਟੇ ਸ਼ਹਿਬਜ਼ਾਦੇ ਸ਼ਹੀਦੀ ਦਿਹਾੜਾ ਸੀ ਮੈਂ ਕਿਹਾ ਸੀ 26 ਜਨਵਰੀ ਨੂੰ ਮੈਂ ਨਹੀਂ ਆ ਸਕੂਗਾ ਫਿਰ ਮੈਨੂੰ ਸੱਤ ਲਿਆ ਫਿਰ ਉਹ ਜਿਹੜੇ ਪਿਛਲੇ ਡੀਜੀਪੀ ਸਾਹਿਬ ਸੀ ਉਹ ਤੋਂ ਵੀ ਲੈਵਲ ਲੈਵ ਥੱਲੇ ਚਲੇ ਗਿਆ ਉਹ ਪਿਛਲੇ ਕੀ ਨੌ ਸੀ ਚੀਨਾ ਸਾਹਿਬ ਚੀਨਾ ਸਾਹਿਬ ਮੁਖਵਿੰਦਰ ਸਿੰਘ ਚੀਨਾ ਵੇਖੋ ਉੱਥੇ ਰਿਟਾਇਰਮੈਂਟ ਪਾਰਟੀ ਤੇ ਉੱਥੋਂ ਮਜੀਠੇ ਨੂੰ ਸੱਦ ਲਿਆ ਹੁਣ ਉਹੀ ਕੰਮ ਹੈ ਦਾ ਕਰਨ ਕਿ ਅੱਜ ਮੈਂ ਨਹੀਂ ਗਿਆ ਤੇ ਮੈਨੂੰ ਸੱਦ ਲਨ ਕੱਲ ਪਰਸੋਂ ਫੇਰ ਮੈਂ ਪਹਿਲਾਂ ਹੀ ਮੈਂ ਪਹਿਲਾਂ ਹੀ ਲਿਖ ਕੇ ਦਿੱਤਾ ਕਿ ਮੇਰੀ 23 ਦਸੰਬਰ ਨੂੰ ਐਸਐਸਆਈਟੀ ਨੇ ਆਹ ਸੌਰੀ 23 ਜੁਲਾਈ ਨੂੰ ਐਸਐਸਆਈਟੀ ਨੇ ਜਾ ਕੇ ਸੁਪਰੀਮ ਕੋਰਟ 'ਚ ਅਰਜੀ ਪਾਈ ਆ ਕਿ ਸਾਡੀ ਸੁਣਵਾਈ ਹੋਵੇ ਹੁਣ ਤੁਸੀਂ ਇਹ ਗੱਲ ਦੱਸ ਦਿਓ ਕਿ ਮੈਂ ਆਪਦੇ ਕੇਸ ਦੀ ਸੁਪਰੀਮ ਕੋਰਟ ਤਿਆਰੀ ਕਰਾਉਂਗਾ ਕਿ ਇਹਨਾਂ ਅੱਗੇ ਪੇਸ਼ ਹੋਊਂਗਾ ਜਿੰਨਾ ਚੋ 2.5 ਸਾਲਾਂ ਚ ਇੱਕ ਚਲਾਨ ਨਹੀਂ ਪੇਸ਼ ਹੋਤਾ ਹੋ ਕੀਤਾ ਗਿਆ ਜਿੰਨਾ ਚ 2.5 ਸਾਲਾਂ ਚ 6 ਐਸਐਸਟੀ ਬਦਲ ਗਈਆਂ ਨੇ 2.5 ਸਾਲਾਂ ਚ ਮੈਨੂੰ ਲੱਗਦਾ ਮੇਰਾ ਤਾਂ ਗਿਨੀਜ਼ ਵਰਲਡ ਆਫ ਬੋਕਾ ਵਰਲਡ ਰਿਕਾਰਡ ਚ ਮੇਰਾ ਲਿਆਉਣਾ ਕਿ ਕਿੰਨੀ ਆਰੀ ਨੂੰ ਪੇਸ਼ ਕਰਾਉਣਾ ਆਨਰੇਬਲ ਹਾਈ ਕੋਰਟ ਨੇ ਜਦੋਂ ਸਨ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਨਹੀਂ ਉੱਤੇ ਭਗਵੰਤ ਮਾਨ ਸਾਹਿਬ ਆਪ ਬੋਲ ਲਟਿਆ ਲੀਡਿੰਗ ਅਖਬਾਰ 'ਚ ਬੋਲ ਲਟਿਆ ਮੈਂ ਉਸ ਗੱਲ ਨੂੰ ਹੋਰ ਜਗ੍ਹਾ ਤੇ ਵੀ ਲੈ ਕੇ ਜਾਊਂਗਾ ਜਿੱਥੇ ਉਹਨਾਂ ਨੇ ਕਿਹਾ ਕਿ ਅਸੀਂ ਕੇਸ ਫਾਈਲਾਂ ਨੂੰ ਰੀਰਾਈਟ ਕਰਾਂਗੇ ਤੁਸੀਂ ਕਿਸੇ ਵਕੀਲ ਨੂੰ ਪੁੱਛ ਲਓ ਕੇਸ ਫਾਈਲ ਰੀਰਾਈਟ ਕਰਨ ਦਾ ਅਧਿਕਾਰ ਸੀਐਮ ਕੋਲ ਹੈ ਤੁਹਾਨੂੰ ਜਵਾਬ ਆ ਜਾਊਗਾ ਕਿ ਇਹ ਤੋਂ ਲੀਗਲ ਕੰਮ ਕੋਈ ਨਹੀਂ ਦੂਜਾ ਚਲਾਲ ਕੀ ਮੁੱਖ ਮੰਤਰੀ ਪੇਸ਼ ਕਰਦਾ ਕਿ ਸਿੱਟ ਕਰਦੀ ਆ ਤੇ ਜੇ ਮੁੱਖ ਮੰਤਰੀ ਨੇ ਕਰਨਾ ਤੇ ਭਾਈ ਸਿੱਟ ਦਾ ਹੈਡ ਲੱਗ ਜਾ ਮੈਂ ਤਾਂ ਤੈਨੂੰ ਕਿੰਨੀ ਵਾਰੀ ਕਿਹਾ ਨਾਲੇ ਪੈਗ ਛਕਲਾ ਕੇ ਆਇਆ ਕਰੀ ਨਾਲੇ ਦੋ ਦੋ ਹੱਥ ਕਰਾਂਗੇ ਉੱਥੇ ਬਹਿ ਕੇ ਕਾਹਦੇ ਲਈ ਅbschara ਨੂੰ ਵਿਚਾਰੇ ਜਿਨ੍ਹਾਂ ਨੇ ਵਰਦੀ ਮੈਂ ਅbschara ਨੂੰ ਵੀ ਕਹੂੰਗਾ ਭਾਈ ਕਿ ਤੁਸੀਂ ਵਰਦੀ ਪਾਈ ਆ ਤੁਹਾਡੀ ਡਿਊਟੀ ਟੁਵਰਡਸ ਵਰਦੀ ਆ ਇਹ ਨਾ ਕਿਤੇ ਸਮਝ ਲਿਓ ਕਿ ਅੱਜ ਸਰਕਾਰਾਂ ਦੇ ਹੱਥ ਠੋਕੇ ਬਣੋਂਗੇ ਤੇ ਕੱਲ ਕੋਈ ਬਚਾ ਲੂਗਾ ਜੋ ਜੋ ਗਲਤ ਕੰਮ ਕਰੂਗਾ ਕਾਨੂੰਨ ਨੂੰ ਛਿੱਕੇ ਤੇ ਟੰਗੂਗਾ ਉਹਨੂੰ ਜਵਾਬ ਦੇਣਾ ਪੈਣਾ ਔਰ ਜੇ ਗੱਲ ਸੱਚੀ ਹੈ ਕਿਉਂਕਿ ਮੈਨੂੰ ਕੋਈ ਨੋਟਿਸ ਨਹੀਂ ਮਿਲਿਆ ਜੇ ਮੈਨੂੰ ਵੀ ਨੂੰ ਸੱਦਦੇ ਆ ਤੇ ਤੁਸੀਂ ਮੈਂ ਤੁਹਾਨੂੰ ਪ੍ਰੈਸ ਵਾਲਿਆਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੁੰਨਾ ਕਿ ਭਾਈ ਪਹਿਲਾਂ ਤਾਂ 1.5 1.5 ਸਾਲ ਨਹੀਂ ਛੱਡਿਆ ਹੁਣ ਮੇਰੀ ਜੇ ਸੁਪਰੀਮ ਕੋਰਟ ਤਰੀਕ ਲੱਗੀ ਹੈ ਤੇ ਇੰਨੀ ਹਨੇਰੀ ਕੀ ਆ ਗਈ ਹੈ ਤੁਸੀ ਮੈਂ ਨਹੀਂ ਸਰ ਮੈਂ ਸੁਪਰੀਮ ਕੋਰਟ ਦਾ ਕੇਸ ਲੜਨਾ ਵੀ ਇਹਨਾਂ ਨੇ ਲਵਾਈਆ ਉਹ ਲੈ ਲੈਣ ਤਰੀਕ ਵਾਪਸ ਮੈਂ ਆ ਜਨਾਂ ਮਗਰ ਸਪਰੀਮ ਕੋਰਟ ਚ ਮੈਂ ਤਿਆਰੀ ਕਰਾਵਾ ਨਾ ਇਹਨਾਂ ਦੇ ਚੱਕਰਾਂ ਚ ਫਿਰਾਂ ਤੇ ਫਿਰ ਇਹ ਤਾਂ ਚਾਹੁੰਦੀ ਹੈ ਕਿ ਮੈਂ ਜਿੱਥੇ ਇਹਨਾਂ ਦੀ ਕੋਸ਼ਿਸ਼ ਇਹਨਾਂ ਨੂੰ ਪਤਾ ਇਹਨਾਂ ਦਾ ਕਮਜ਼ੋਰ ਕੇਸ ਕਮਜ਼ੋਰ ਹੈ ਕੇਸ ਦੇ ਪੱਲੇ ਕੁਛ ਨਹੀਂ ਨਹੀਂ ਤਾਂ ਮੇਰਾ ਵੀਰ ਢਾਈ ਤਿੰਨ ਸਾਲ ਚਲਾਨ ਪੇਸ਼ ਕਰਨ ਨੂੰ ਨਹੀਂ ਲੱਗਦੇ 6 ਸਿੱਟਾਂ ਬਦਲਣ ਦੀ ਲੋਟ ਨਹੀਂ ਪੈਂਦੀ ਡੀਜੀਪੀ ਤੋਂ ਲੈਵਲ ਲਿਆ ਕੇ ਥੱਲੇ ਥਾਣੇਦਾਰਾਂ ਤੱਕ ਸਿੱਟਣ ਦੀ ਲੋਟ ਨਹੀਂ ਪੈਂਦੀ ਜਦੋਂ ਤੁਸੀਂ ਗੈਰ ਕਾਨੂੰਨੀ ਕੰਮ ਕਰਾਉਣੇ ਆ ਜਦੋਂ ਤੁਸੀਂ ਉਹਨਾਂ ਤੋਂ ਚਲਾਨ ਪੇਸ਼ ਕਰਾਉਣਾ ਜਿਹੜਾ ਤੁਹਾਡੀ ਘਰ ਦੀ ਨੂੰ ਸ਼ਾਪਿੰਗ ਕਰਾਉਣ ਉਹਨਾਂ ਅਫਸਰਾ ਤੋਂ ਫੇਰ ਤੁਹਾਡੀ ਬੜੀਆਂ ਮਜਬੂਰੀਆਂ ਹੁੰਦੀਆਂ ਨੇ ਤੇ ਉਹ ਅਫਸਰਾ ਨੇ ਵੀ ਕਾਨੂੰਨ ਨੂੰ ਛਿੱਕੇ ਤੇ ਟੰਗਣਾ ਮੈਂ ਲਾਅ ਵਾਈਡਿੰਗ ਸਿਟੀਜ਼ਨ ਆ ਕਾਨੂੰਨ ਨੇ ਜੋ ਮੇਰੇ ਕੋਲ ਅਧਿਕਾਰ ਦਿੱਤੇ ਔਰ ਹੁਣ ਕਿਹਸਰੇ ਆ ਮੇਰੇ ਤੋਂ ਜਦੋਂ ਮੇਰੀ ਬੇਲ ਹੋਈ ਉਹਦੋਂ ਵੀ ਇਹਨਾਂ ਨੂੰ ਫਟਕਾਰ ਪਈ ਆ ਉਦੋਂ ਵੀ ਜਵਾਬ ਨਹੀਂ ਆਇਆ 25 25 ਲੱਖ ਦਾ ਇੱਕ ਇੱਕ ਵਕੀਲ ਕੀਤਾ ਇੱਕ ਇੱਕ ਤਰੀਕ ਨੂੰ ਹੁਣ ਵੀ ਕੀਤਾ ਇਹਨਾਂ ਨੇ ਉੱਥੇ 25 ਲੱਖ ਪੰਜਾਬ ਦੇ ਲੋਕਾਂ ਦਾ ਜਿੱਤੇ 4 5 ਲੱਖ ਕਰੋੜ ਦਾ ਕਰਜ਼ਾ ਚੜ ਚੜਿਆ ਹੈ ਮੁਲਾਜ਼ਮਾਂ ਨੂੰ ਟੀਏ ਡੀਏ ਤਨਖਾਹਾਂ ਨਹੀਂ ਦਿੱਤੀਆਂ ਜਾਂਦੀਆਂ ਤੇ 25 ਲੱਖ ਦਾ ਉੱਥੇ ਵਕੀਲ ਕਰਦੇ ਤੇ ਮਜੀਠੀਆ ਨਾ ਜਾਵੇ ਉੱਥੇ ਆਪਦਾ ਕੇਸ ਲੜਨ ਕੀ ਇਹ ਇਨਤਜ਼ਾਮ ਹੈ ਸੋ ਅਜਿਹੀ ਸਰਕਾਰਾਂ ਨੇ ਆਪ ਦੀ ਲੁੰਬੜ ਚਾਲ ਚਲਣੀਆਂ ਨੇ ਮੇਰੇ ਕੋਲ ਜੋ ਕਾਨੂੰਨ ਨੇ ਅਧਿਕਾਰ ਦਿੱਤੇ ਆ ਜੋ ਸਹੀ ਹੈ हां मैं फुली कोऑपरेट पहले भी किया तू ही ये जान के केजरीयाल साहब ਨੂੰ 9 ਵਾਰੀ ਸੱਦਿਆ ਕਰ ਹੀ ਨਹੀਂ ਗਏ ਮੈਨੂੰ 8 ਵਾਰੀ ਸੱਦਿਆ ਮੈਂ 7 ਵਾਰੀ ਗਿਆ ਫਰਕ ਤਾਂ ਇਤੋ ਹੀ ਲਾ ਲੋ ਸਾਹਿਬ ਤੇ ਹੁਣ ਮਗਰ ਤੁਸੀਂ ਤਰੀਕ ਐਡੀ ਟਾਈਮਿੰਗ ਕਰੋ ਕਿ ਜੇ ਦਿਨ ਉਧਰ ਜਾਣਾ ਉਸ ਤੋਂ ਪਹਿਲਾਂ ਸੱਦ ਲੋ ਕਿ ਉੱਥੇ ਤਿਆਰੀ ਨਾ ਕਰ ਸਕੇ ਤੇ ਭਾਈ ਇਹ ਸ਼ਰਾਰਤਾ ਨੇ ਇਹ ਸ਼ਰਾਰਤਾ ਐਸਆਈਟੀ ਆਪ ਦੀ ਬਦਲੀ ਵਾਸਤੇ ਆਪ ਦੀ ਮਨਪਸੰਦਾਂ ਬਦਲੀਆਂ ਲੈਣ ਵਾਸਤੇ ਕਰੀ ਜਾਵੇ ਮੈਂ ਲੋ ਬਾਈਡਿੰਗ ਸਿਟੀਜ਼ਨ ਆ ਜੋ ਮੇਰੇ ਕੋਲ ਅਧਿਕਾਰ ਕੋਰਟ ਨੇ ਕਾਨੂੰਨ ਨੇ ਦਿੱਤੇ ਆ ਉਹਨਾਂ ਦਾ ਸਬਦ ਆ ਮੈਂ ਯੋਗ ਕਰਾਂਗਾ ਤੇ ਇਹਨਾਂ ਖਿਲਾਫ ਠੋਕ ਵੀ ਲੜਾਈ ਲੜੂਗਾ